ਦੋਸਤੋ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਜਲੰਧਰ ਦੇ ਸ਼੍ਰੀ ਦੇਵੀ ਤਲਾਬ ਮੰਦਿਰ ਦੇ। ਇਹ ਮੰਦਿਰ ਦੇਸ਼ ਦੇ 51 ਸ਼ਕਤੀ ਪੀਠਾਂ ਵਿੱਚ ਸ਼ਾਮਲ ਹੈ ਤੇ ਕਰੀਬ 200 ਸਾਲ ਪੁਰਾਣਾ ਹੈ। ਇਸ ਮੰਦਿਰ ਦਾ ਸਬੰਧ ਮਾਤਾ ਸਤੀ ਦੇ ਨਾਲ ਹੈ। ਪੁਰਾਣੀ ਕਥਾ ਦੇ ਅਨੁਸਾਰ ਮਾਤਾ ਸਤੀ ਦੇ ਪਿਤਾ ਦਕਸ਼ ਪ੍ਰਜਾਪਤੀ ਇੱਕ ਮਹਾਯੱਗ ਕਰਦੇ ਨੇ ਤੇ ਉਸ ਯੱਗ ਵਿੱਚ ਸਾਰੇ ਦੇਵੀ ਦੇਵਤਿਆਂ ਨੂੰ ਬੁਲਾਇਆ ਜਾਂਦਾ ਹੈ, ਪਰ ਭਗਵਾਨ ਸ਼ਿਵ ਨੂੰ ਸੱਦਿਆ ਨਹੀਂ ਜਾਂਦਾ। ਜਦ ਇਸ ਦੀ ਜਾਣਕਾਰੀ ਮਾਤਾ ਸਤੀ ਨੂੰ ਮਿਲਦੀ ਹੈ ਤਾਂ ਮਾਤਾ ਸਤੀ ਇਸ ਦਾ ਜਵਾਬ ਜਾਣਨ ਦੇ ਲਈ ਆਪਣੇ ਪਿਤਾ ਦਕਸ਼ ਦੇ ਕੋਲ ਪੁੱਜਦੀ ਹੈ। ਉਸ ਸਮੇਂ ਉਹਨਾਂ ਦੇ ਪਿਤਾ ਭਗਵਾਨ ਸ਼ਿਵ ਦੇ ਲਈ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਦੇ ਨੇ ਤੇ ਮਾਤਾ ਸਤੀ ਉਸੇ ਯੱਗ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੰਦੀ ਹੈ। ਜਦ ਇਸ ਦੀ ਜਾਣਕਾਰੀ ਭਗਵਾਨ ਸ਼ਿਵ ਨੂੰ ਮਿਲਦੀ ਹੈ ਤਾਂ ਉਹ ਗੁੱਸੇ ਵਿੱਚ ਆ ਜਾਂਦੇ ਨੇ ਤੇ ਤਾਂਡਵ ਕਰਦੇ ਨੇ। ਭਗਵਾਨ ਸ਼ਿਵ ਦੇ ਗੁੱਸੇ ਨੂੰ ਦੇਖਦੇ ਹੋਏ ਭਗਵਾਨ ਵਿਸ਼ਨੂੰ ਆਪਣੇ ਸੁਦਰਸ਼ਨ ਚੱਕਰ ਨਾਲ ਮਾਤਾ ਸਤੀ ਦੇ ਸਰੀਰ ਨੂੰ ਖੰਡ-ਖੰਡ ਕਰਨਾ ਸ਼ੁਰੂ ਕਰ ਦਿੰਦੇ ਨੇ। ਮਾਤਾ ਸਤੀ ਦੇ ਸਰੀਰ ਦੇ ਵੱਖ-ਵੱਖ ਅੰਗ ਜਿਨ੍ਹਾਂ ਥਾਵਾਂ ਤੇ ਡਿੱਗਦੇ ਨੇ, ਉੱਥੇ ਸ਼ਕਤੀ ਪੀਠਾਂ ਦੀ ਸਥਾਪਨਾ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ 51 ਥਾਵਾਂ ਤੇ ਸ਼ਕਤੀ ਪੀਠਾਂ ਦੀ ਸਥਾਪਨਾ ਹੋਈ ਹੈ ਤੇ ਜਿਸ ਥਾਂ ਤੇ ਸ਼੍ਰੀ ਦੇਵੀ ਤਲਾਬ ਮੰਦਿਰ ਬਣਾਇਆ ਗਿਆ ਹੈ, ਇਸ ਥਾਂ ਤੇ ਮਾਤਾ ਸਤੀ ਦਾ ਇੱਕ ਅੰਗ ਗਿਰਿਆ ਸੀ ਤੇ ਇੱਥੇ ਮਾਤਾ ਨੂੰ ਤ੍ਰਿਪੁਰ ਮਾਲਿਨੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮੰਦਿਰ ਵਿੱਚ ਇੱਕ ਵਿਸ਼ਾਲ ਪਵਿੱਤਰ ਸਰੋਵਰ ਹੈ, ਜਿਸ ਦਾ ਨਾਂ ਦੇਸ਼ ਦੇ ਪ੍ਰਸਿੱਧ 108 ਸਰੋਵਰਾਂ ਦੇ ਵਿੱਚ ਲਿਆ ਜਾਂਦਾ ਹੈ। ਮੰਦਿਰ ਦੇ ਅੰਦਰ ਮਾਤਾ ਵੈਸ਼ਨੋ ਦੇਵੀ ਦੀ ਗੁਫਾ ਵੀ ਬਣਾਈ ਗਈ ਹੈ। ਦੂਰੋਂ ਦੂਰੋਂ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ। ਇਸੇ ਤਰ੍ਹਾਂ ਅਮਰਨਾਥ ਗੁਫਾ ਦੇ ਦਰਸ਼ਨ ਵੀ ਇਸ ਥਾਂ ਤੋਂ ਹੁੰਦੇ ਨੇ, ਕਿਉਂਕਿ ਮੰਦਿਰ ਦੇ ਅੰਦਰ ਅਮਰਨਾਥ ਗੁਫਾ ਦਾ ਨਿਰਮਾਣ ਵੀ ਕੀਤਾ ਗਿਆ ਹੈ। ਸ਼੍ਰੀ ਦੇਵੀ ਤਲਾਬ ਮੰਦਿਰ ਜਲੰਧਰ ਸਿਟੀ ਰੇਲਵੇ ਸਟੇਸ਼ਨ ਤੋਂ ਕਰੀਬ 1 ਕਿਲੋਮੀਟਰ ਦੂਰ ਸਥਿਤ ਹੈ ਤੇ ਇੱਕ ਅਜਿਹਾ ਪਵਿੱਤਰ ਧਾਰਮਿਕ ਸਥਾਨ ਹੈ ਜਿੱਥੋਂ ਦੂਰੋਂ ਦੂਰੋਂ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।